ਹਾਲੇਲੂਇਆ। ਪਾਸਟਰ ਜੀ, ਇਸ ਟਾਈਮ ਕਾਜਲ ਆ, ਇਹ zira ਸ਼ਹਿਰ ਦੇ ਰਹਿਣ ਵਾਲੇ ਨੇ। ਪਾਸਟਰ ਜੀ ਲਗਾਤਾਰ ਭਵਨ ਦੇ ਨਾਲ ਜੁੜੇ ਹੋਏ ਨੇ। ਸਿਸਟਰ ਜੀ ਦੱਸਦੇ ਨੇ ਕਿ ਇਹਨਾਂ ਦਾ ਪ੍ਰਾਰਥਨਾ ਵਿੱਚ ਬਿਲਕੁਲ ਵੀ ਮਨ ਨਹੀਂ ਸੀ ਲੱਗਦਾ। ਜਦ ਵੀ ਪ੍ਰਾਰਥਨਾ ਵਿੱਚ ਬੈਠਦੇ ਸੀ, ਇਹਨਾਂ ਦਾ ਸਿਰ ਦਰਦ ਹੋਣ ਲੱਗ ਜਾਂਦਾ ਸੀ। ਪਾਸਟਰ ਜੀ, ਇਹਨਾਂ ਦਾ ਪ੍ਰਾਰਥਨਾ ਦਾ ਬਿਲਕੁਲ ਵੀ ਮਨ ਨਹੀਂ ਕਰਦਾ ਸੀ। ਜਿੱਦਾਂ ਹੀ ਇਹਨਾਂ ਨੇ ਭਵਨ ਦੇ ਵਿੱਚ ਸ਼ਾਮ ਨੂੰ 5 ਵਜੇ ਵਾਲੀ ਪ੍ਰਾਰਥਨਾ ਵਿੱਚ ਆਉਣਾ ਸ਼ੁਰੂ ਕੀਤਾ, ਪਾਸਟਰ ਜੀ ਦੱਸਦੇ ਨੇ ਕਿ ਜਦੋਂ ਇਹ ਪਹਿਲੀ ਵਾਰ ਆਏ, ਦੂਸਰੀ ਵਾਰ ਇਹਨਾਂ ਸਿਰ 'ਚ ਦਰਦ ਹੋ ਰਿਹਾ ਸੀ ਪਾਸਟਰ ਜੀ, ਪਰ ਜਦੋਂ ਲਗਾਤਾਰ ਆਉਂਦੇ ਰਹੇ, ਦੱਸਦੇ ਨੇ ਕਿ ਇਹਨਾਂ ਦਰਦ ਬਿਲਕੁਲ ਛੱਡ ਕੇ ਜਾ ਚੁੱਕਿਆ। ਇਸ ਗਵਾਹੀ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਨੇ। ਔਰ ਇਹਨਾਂ ਦੀ ਦੂਸਰੀ ਗਵਾਹੀ ਹੈ ਪਾਸਟਰ ਜੀ, ਇਹਨਾਂ ਨੂੰ ਬਹੁਤ ਜ਼ਿਆਦਾ ਨੈਗੇਟਿਵ ਵਿਚਾਰ ਆਉਂਦੇ ਸੀ, ਨੈਗੇਟਿਵ ਸੁਪਨੇ ਆਉਂਦੇ ਸੀ ਪਾਸਟਰ ਜੀ, ਇਹ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ ਪਾਸਟਰ ਜੀ। ਜਿੱਦਾਂ ਹੀ ਪਾਸਟਰ ਜੀ ਤੁਸੀਂ ਇਹਨਾਂ ਲਈ ਪ੍ਰਾਰਥਨਾ ਕੀਤੀ ਪਾਸਟਰ ਜੀ, ਇਹਨਾਂ ਨੇ ਉਸ ਪ੍ਰੋਫੈਸੀ ਨੂੰ ਪਾਸਟਰ ਜੀ ਪੂਰੇ ਮਨ ਦੇ ਨਾਲ ਰਿਸੀਵ ਕੀਤਾ ਔਰ ਸ਼ਾਮ ਨੂੰ 5 ਵਾਲੀ ਪ੍ਰਾਰਥਨਾ ਵਿੱਚ ਲਗਾਤਾਰ ਰਾਤ ਵਾਲੀ ਪ੍ਰਾਰਥਨਾ ਵਿੱਚ ਆਉਣਾ ਸ਼ੁਰੂ ਕੀਤਾ। ਜੋ ਨੈਗੇਟਿਵ ਵਿਚਾਰ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦੇ ਸੀ, ਪਾਸਟਰ ਜੀ ਦੱਸਦੇ ਨੇ ਕਿ ਬਿਲਕੁਲ ਫ੍ਰੀ ਨੇ। ਇਸ ਗਵਾਹੀ ਲਈ ਪਰਮੇਸ਼ਰ ਦਾ ਧੰਨਵਾਦ ਕਰਦੇ ਨੇ।
जोर से thanks करो, जोर से। ਹਾਲੇਲੂਇਆ। ਥੋੜਾ ਧਿਆਨ ਨਾਲ। ਪਹਿਲਾਂ ਤੁਹਾਨੂੰ ਪਤਾ ਚੈਨ prayer ਸ਼ੁਰੂ ਸੀਗੀ, ਉਸ ਤੋਂ ਬਾਅਦ ਆਪਾਂ ਰੋਜੇ ਤੇ 2 ਘੰਟੇ ਸ਼ਾਮ ਨੂੰ, 2.5 ਘੰਟੇ ਸ਼ਾਮ ਨੂੰ ਤੇ 2 ਘੰਟੇ ਸਵੇਰ ਦੀ ਪ੍ਰਾਰਥਨਾ ਸ਼ੁਰੂ ਕਰ ਦਿੱਤੀ। ਪਹਿਲਾਂ ਜਿਹੜੀ ਪ੍ਰਾਰਥਨਾ ਸੀਗੀ ਚੈਨ prayer, ਉਹਦੇ ਵਿੱਚ ਸ਼ਾਮ ਨੂੰ 5 ਵਜੇ ਇਹਨਾਂ ਨੇ ਪ੍ਰਾਰਥਨਾ 'ਚ ਆਉਣਾ ਸ਼ੁਰੂ ਕੀਤਾ ਸੀਗਾ। ਉਸ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਦੱਸਿਆ ਕਿ ਇੱਦਾਂ ਕਰਕੇ ਮੈਨੂੰ ਸੁਪਨੇ ਆਉਂਦੇ ਆ, ਤੋ ਸ਼ੈਤਾਨ ਇੱਦਾਂ ਜੋ ਵੀ ਗਲਤ ਵਿਚਾਰ ਸੋਚ ਲੈ ਕੇ ਆਉਂਦਾ, ਜੋ ਵੀ ਸੁਪਨੇ ਦਿਖਾ ਰਿਹਾ ਮੈਨੂੰ। ਹਾਲੇਲੂਇਆ। ਸੋ ਉਹ ਸ਼ੈਤਾਨ ਆ, ਤੋ ਇਹ ਨਹੀਂ ਕਿ ਡਰ ਜਾਣਾ, ਉਹਦਾ ਹੱਲ ਪ੍ਰਾਰਥਨਾ ਹੈ, ਉਹਦਾ ਹੱਲ ਪ੍ਰਭੂ ਆ। ਜਦੋਂ ਆਪਾਂ ਪ੍ਰਭੂ ਦੇ ਵੱਲ ਆਵਾਂਗੇ, ਵਚਨ ਕਹਿੰਦਾ, "ਤੂੰ ਮੇਰੇ ਨੇੜੇ ਆ, ਮੈਂ ਤੇਰੇ ਨੇੜੇ ਆਵਾਂਗਾ।" ਹਾਲੇਲੂਇਆ। ਤੋ ਜਦੋਂ ਹੀ ਇਹਨਾਂ ਨੂੰ ਕਿਹਾ ਕਿ ਤੁਸੀਂ ਪ੍ਰਾਰਥਨਾ 'ਚ ਜੁੜੇ ਰਹੋ, ਮੈਂ prayer ਕਰ ਦਿੱਤੀ ਆ, ਲਗਾਤਾਰ ਪ੍ਰਾਰਥਨਾ ਜਿਹੜੀ ਹੋ ਰਹੀ ਆ, ਉਹ 'ਚ ਜੁੜੇ ਰਹੋ। ਇਹਨਾਂ ਨੇ ਪ੍ਰਾਰਥਨਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਸ਼ਾਮ ਸਵੇਰ ਦੀ ਜਿਹੜੀ 5 ਤੋਂ 7 ਪ੍ਰਾਰਥਨਾ ਹੋ ਗਈ, ਫਿਰ ਸਵੇਰ ਦੀ ਪ੍ਰਾਰਥਨਾ 'ਚ ਔਰ ਸ਼ਾਮ ਦੀ ਪ੍ਰਾਰਥਨਾ 'ਚ ਇਹ ਲਗਾਤਾਰ ਜੁੜੇ ਹੋਏ ਨੇ। ਫਿਰ ਇਹਨਾਂ ਨੇ ਮੈਨੂੰ ਦੱਸਿਆ ਕਿ ਮੈਂ ਫ੍ਰੀ ਹੋ ਚੁੱਕੀ ਹਾਂ, ਕਿ ਆ ਜੋ ਮੈਨੂੰ ਪਹਿਲਾਂ ਇੱਦਾਂ ਹੋ ਰਿਹਾ ਸੀ, ਮੇਰੀ ਪ੍ਰੋਬਲਮ ਸੀ, ਉਹ ਜਾ ਚੁੱਕੀ ਆ। ਹਾਲੇਲੂਇਆ। ਉਹ ਪ੍ਰਾਰਥਨਾ ਚੱਲਦਿਆਂ ਚੱਲਦਿਆਂ ਵਿੱਚ ਹੀ ਕਹਿੰਦੇ ਮੈਂ ਆਜ਼ਾਦ ਹਾਂ, ਕਿਉਂਕਿ ਮੈਂ ਵੀ ਇਹਨਾਂ ਦੇ ਵਿੱਚ ਬੈਠਦਾ, ਪ੍ਰਾਰਥਨਾ ਕਰਦਾ, ਤੋ ਇਹਨਾਂ ਸਭਨਾਂ ਦੇ ਲਈ ਦੁਆ ਵੀ ਕਰਦਾ, ਵਿਸ਼ੇ ਵੀ ਪਾਏ ਗਏ ਨੇ, ਤੋ ਸਭਨਾਂ ਦੇ ਲਈ ਦੁਆ ਵੀ ਹੁੰਦੀ ਆ। ਤੋ ਇਹ ਲਗਾਤਾਰ ਜਿਹੜੀ ਪ੍ਰਾਰਥਨਾ 'ਚ ਜਦੋਂ ਸਵੇਰ 5 ਤੋਂ 7 ਆਉਣਾ ਸ਼ੁਰੂ ਕਰ ਦਿੱਤਾ, ਸ਼ਾਮ ਦੀ ਪ੍ਰਾਰਥਨਾ 'ਚ ਆਉਣਾ ਸ਼ੁਰੂ ਕਰ ਦਿੱਤਾ, ਤਾਂ ਹੁਣ ਬਿਲਕੁਲ ਤੁਸੀਂ ਆਜ਼ਾਦ ਹੋ। ਹੁਣ ਕੋਈ ਉਦਾਂ ਦੀ ਪ੍ਰੋਬਲਮ ਹੈਗੀ?
ਬਹੁਤ ਗੰਦੇ ਸੁਪਨੇ ਆਉਂਦੇ ਸੀਗੇ, ਪਰੇਸ਼ਾਨ ਸੀਗੇ ਤੁਸੀਂ, ਪਰ ਜਦੋਂ ਪ੍ਰਾਰਥਨਾ 'ਚ ਆਉਣਾ ਸ਼ੁਰੂ ਕੀਤਾ, ਹੁਣ ਬਿਲਕੁਲ ਫ੍ਰੀ ਆ ਤੁਸੀਂ। ਉਦੋਂ ਦਾ ਬਿਲਕੁਲ ਸਿਰ ਵੀ ਫ੍ਰੀ ਆ, ਕੋਈ ਦਿੱਕਤ ਨਹੀਂ ਹੋ ਰਹੀ। ਜ਼ੋਰ ਸੇ thanks ਕਰੋ।
ਯਿਸੂ ਕੋਲ ਆਉਂਦੇ।